ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅਸੀਂ ਕਰ ਰਹੇ ਹਾਂ ਪੰਜਾਬੀ ਵਿਆਕਰਨ ਦੇ ਕੁਝ ਮਹੱਤਵਪੂਰਨ ਪ੍ਰਸ਼ਨ। ਹਾਂਜੀ, ਤਾਂ ਫਸਟ ਪ੍ਰਸ਼ਨ ਹੈ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਸਭ ਤੋਂ ਸਮਰੱਥ ਲਿਪੀ ਹੈ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਸਭ ਤੋਂ ਸਮਰੱਥ ਲਿਪੀ ਹੈ ਰੋਮਨ, ਦੇਵਨਾਗਰੀ, ਗੁਰਮੁਖੀ, ਉੱਪਰਲੀਆਂ ਤਿੰਨੇ ਹੀ। ਤਾਂ ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ ਸਭ ਤੋਂ ਜਿਹੜੀ ਸਮਰੱਥ ਲਿਪੀ ਹੈ ਉਹ ਗੁਰਮੁਖੀ ਹੈ। ਠੀਕ ਹੈ। ਹਾਂਜੀ, ਅੱਗੇ ਹੈ ਪ੍ਰਸ਼ਨ, ਗੁਰਮੁਖੀ ਵਰਣਮਾਲਾ ਵਿੱਚ ਅੱਜ ਕੱਲ੍ਹ ਕੁੱਲ ਕਿੰਨੇ ਅੱਖਰ ਹਨ? ਗੁਰਮੁਖੀ ਵਰਣਮਾਲਾ ਵਿੱਚ ਅੱਜ ਕੱਲ੍ਹ ਕੁੱਲ ਕਿੰਨੇ ਅੱਖਰ ਹਨ? ਪੈਂਤੀ, ਛੱਤੀ, ਚਾਲੀ, ਇਕਤਾਲੀ। ਤਾਂ ਅੱਜ ਕੱਲ੍ਹ ਦੇ ਪੁੱਛੇ ਹਨ, ਠੀਕ ਹੈ, ਅੱਜ ਕਿੰਨੇ ਹਨ ਉਸਦੇ ਗੁਰਮੁਖੀ ਦੇ ਅੱਖਰ? ਤਾਂ ਇਕਤਾਲੀ ਅੱਖਰ ਹਨ। ਠੀਕ ਹੈ। ਅਜੋਕੇ ਪੰਜਾਬ ਦੀਆਂ ਮੁੱਖ ਉਪ ਬੋਲੀਆਂ ਕਿੰਨੀਆਂ ਹਨ? ਅਜੋਕੇ ਪੰਜਾਬ ਦੀਆਂ ਮੁੱਖ ਉਪ ਬੋਲੀਆਂ ਕਿੰਨੀਆਂ ਹਨ? ਛੇ ਹਨ, ਤਿੰਨ ਹਨ, ਚਾਰ ਹਨ ਜਾਂ ਪੰਜ ਹਨ? ਮੁੱਖ ਪੁੱਛਿਆ ਉਹਨਾਂ ਨੇ, ਠੀਕ ਹੈ, ਮੁੱਖ ਉਪ ਬੋਲੀਆਂ ਕਿੰਨੀਆਂ ਹਨ? ਤਾਂ ਉਹ ਹੈ ਤਿੰਨ। ਠੀਕ ਹੈ, ਆਪਸ਼ਨ ਸੈਕਿੰਡ, ਤਿੰਨ ਉਪ ਬੋਲੀਆਂ ਹਨ। ਪੰਜਾਬ ਦੀਆਂ ਉਪ ਬੋਲੀਆਂ ਵਿੱਚੋਂ ਕਿਹੜੀ ਬੋਲੀ ਸਾਹਿਤਕ ਬੋਲੀ ਦੇ ਵਧੇਰੇ ਨੇੜੇ ਹੈ? ਪੰਜਾਬ ਦੀਆਂ ਉਪ ਬੋਲੀਆਂ ਵਿੱਚੋਂ ਕਿਹੜੀ ਬੋਲੀ ਸਾਹਿਤਕ ਬੋਲੀ ਦੇ ਵਧੇਰੇ ਨੇੜੇ ਹੈ? ਮਲਵਈ, ਮਾਝੀ, ਦੁਆਬੀ, ਪੁਆਧੀ। ਤਾਂ ਸਾਹਿਤਕ ਬੋਲੀ ਦੇ ਵਧੇਰੇ ਨੇੜੇ ਹੈ ਇਹਨਾਂ ਚੋਂ ਮਾਝੀ ਬੋਲੀ। ਠੀਕ ਹੈ, ਮਾਝੀ ਬੋਲੀ ਨੂੰ ਹੀ ਟਕਸਾਲੀ ਬੋਲੀ ਕਿਹਾ ਗਿਆ ਹੈ, ਸਾਹਿਤਕ ਬੋਲੀ ਕਿਹਾ ਹੈ। ਠੀਕ ਹੈ।
ਹਾਂਜੀ, ਤਾਂ ਅੱਗੇ ਹੈ ਪ੍ਰਸ਼ਨ, ਉਹ ਅੱਖਰ ਜਿਹੜੇ ਕਿਸੇ ਦੂਸਰੇ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾ ਸਕਦੇ ਹਨ, ਉਹਨਾਂ ਨੂੰ ਕਿਹਾ ਜਾਂਦਾ ਹੈ। ਉਹ ਅੱਖਰ ਜਿਹੜੇ ਕਿਸੇ ਦੂਸਰੇ ਦੀ ਦੂਸਰੇ ਅੱਖਰ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾਣ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਅੰਜਨ, ਦੁੱਤ ਅੱਖਰ, ਸਵਰ, ਅਨੁਨਾਸਿਕੀ ਅੱਖਰ। ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਸਵਰ। ਠੀਕ ਹੈ, ਉਹ ਅੱਖਰ ਜਿਹੜੇ ਦੂਸਰੇ ਦੀ ਦੂਸਰੇ ਅੱਖਰ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾ ਸਕਣ। ਪੰਜਾਬੀ ਵਿੱਚ ਸਵਰ ਅੱਖਰਾਂ ਦੀ ਗਿਣਤੀ ਹੈ। ਪੰਜਾਬੀ ਵਿੱਚ ਸਵਰ ਅੱਖਰਾਂ ਦੀ ਗਿਣਤੀ ਹੈ ਤਿੰਨ ਹੈ, ਚਾਰ ਹੈ, ਦੋ ਹੈ, ਪੰਜ ਹੈ। ਤਾਂ ਪੰਜਾਬੀ ਵਿੱਚ ਸਵਰ ਅੱਖਰਾਂ ਦੀ ਗਿਣਤੀ ਕਿੰਨੀ ਹੈ? ਤਿੰਨ ਹੈ। ਠੀਕ ਹੈ, ਕਿਹੜੇ ਕਿਹੜੇ ਹਨ? ਊੜਾ, ਐੜਾ ਤੇ ਈੜੀ। ਬਠਿੰਡਾ, ਫਰੀਦਕੋਟ ਫਰੀਦਕੋਟ, ਪਟਿਆਲਾ ਵਿੱਚ ਕਿਸ ਉਪਬੋਲੀ ਦਾ ਪ੍ਰਯੋਗ ਹੁੰਦਾ ਹੈ? ਬਠਿੰਡਾ, ਫਰੀਦਕੋਟ, ਪਟਿਆਲਾ ਵਿੱਚ ਕਿਸ ਉਪਬੋਲੀ ਦਾ ਪ੍ਰਯੋਗ ਹੁੰਦਾ ਹੈ? ਮਾਝੀ, ਮਲਵਈ, ਦੁਆਬੀ, ਪੁਆਧੀ। ਹਾਂਜੀ, ਤਾਂ ਕਿਸ ਬੋਲੀ ਦਾ ਪ੍ਰਯੋਗ ਹੁੰਦਾ ਹੈ? ਮਲਵਈ ਦਾ। ਠੀਕ ਹੈ, ਬਠਿੰਡਾ, ਫਰੀਦਕੋਟ, ਪਟਿਆਲਾ ਦੇ ਵਿੱਚ ਮਲਵਈ ਉਪਬੋਲੀ ਦਾ ਪ੍ਰਯੋਗ ਹੁੰਦਾ ਹੈ। ਪੰਜਾਬੀ ਵਰਣਮਾਲਾ ਦੇ ਨਵੀਨ ਵਰਗ ਵਿੱਚ ਕੁੱਲ ਅੱਖਰ ਕਿੰਨੇ ਹਨ? ਠੀਕ ਹੈ, ਨਵੀਨ ਵਰਗ ਵਿੱਚ, ਪੰਜਾਬੀ ਵਰਣਮਾਲਾ ਦੇ ਨਵੀਨ ਵਰਗ ਵਿੱਚ ਕਿੰਨੇ ਅੱਖਰ ਹਨ? ਜਿਹੜੇ ਨਵੇਂ ਅੱਖਰ ਆਏ ਹਨ, ਉਹ ਕਿੰਨੇ ਹਨ? ਠੀਕ ਹੈ, ਫਾਰਸੀ ਭਾਸ਼ਾ ਤੋਂ ਆਏ ਹਨ, ਤਾਂ ਕਿਹੜੇ ਅੱਖਰ ਹਨ, ਕਿੰਨੇ ਹਨ? ਛੇ। ਠੀਕ ਹੈ, ਜੋ ਨੀਚੇ ਬਿੰਦੀ ਵਾਲੇ ਅੱਖਰ ਹਨ, ਸੱਸੇ ਪੈਰੀ ਬਿੰਦੀ, ਖੱਖੇ ਪੈਰੀ ਬਿੰਦੀ, ਗੱਗੇ ਪੈਰੀ ਬਿੰਦੀ, ਜੱਜੇ ਪੈਰੀ ਬਿੰਦੀ, ਫੱਫੇ ਪੈਰੀ ਬਿੰਦੀ ਤੇ ਲੱਲੇ ਪੈਰੀ ਬਿੰਦੀ। ਠੀਕ ਹੈ, ਛੇ ਅੱਖਰ ਹਨ ਉਹ। ਠੀਕ ਹੈ, ਨਵੀਨ ਫਾਰਸੀ ਭਾਸ਼ਾ ਵਿੱਚੋਂ ਲਏ ਗਏ ਹਨ ਉਹ, ਯਾਦ ਰੱਖਣਾ। ਕਿਹੜੇ ਕਿਹੜੇ ਹਨ, ਉਹ ਵੀ ਪੁੱਛ ਲਏ ਜਾਂਦੇ ਹਨ। ਠੀਕ ਹੈ, ਤੇ ਬਿੰਦੀ ਵਾਲੇ ਜਿਹੜੇ ਹਨ, ਸੱਸੇ ਪੈਰੀ ਬਿੰਦੀ, ਖੱਖੇ ਪੈਰੀ ਬਿੰਦੀ, ਗੱਗੇ ਪੈਰੀ ਬਿੰਦੀ, ਜੱਜੇ ਪੈਰੀ ਬਿੰਦੀ, ਫੱਫੇ ਪੈਰੀ ਬਿੰਦੀ ਤੇ ਲੱਲੇ ਪੈਰੀ ਬਿੰਦੀ। ਹਾਂਜੀ, ਅੱਗੇ ਹਨ, ਐੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ?
ਚਾਰ, ਤਿੰਨ, ਦੋ ਜਾਂ ਪੰਜ। ਤਾਂ ਐੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਚਾਰ, ਤਿੰਨ, ਦੋ ਜਾਂ ਪੰਜ। ਤਾਂ ਲੱਗਦੀਆਂ ਹਨ ਚਾਰ। ਠੀਕ ਹੈ, ਕੰਨੇ ਨਾਲ, ਲਾਣਾ, ਦੁਲਾ ਨਾਲ ਤੇ ਕਨੋੜੇ ਦੇ ਨਾਲ। ਠੀਕ ਹੈ, ਐੜੇ ਦੇ ਨਾਲ ਚਾਰ ਜਿਹੜੀਆਂ ਮਾਤਰਾਵਾਂ ਲੱਗਦੀਆਂ ਹਨ। ਅੱਗੇ ਹੈ, ਈੜੀ ਅੱਖਰ ਨਾਲ ਲਗਾਂ ਦੀ ਗਿਣਤੀ ਕਿੰਨੀ ਹੈ? ਠੀਕ ਹੈ, ਈੜੀ ਅੱਖਰ ਦੇ ਨਾਲ ਕਿੰਨੀਆਂ ਲਗਾਂ ਮਾਤਰਾਵਾਂ ਲੱਗਦੀਆਂ ਹਨ? ਦੋ ਲੱਗਦੀਆਂ ਹਨ, ਪੰਜ ਲੱਗਦੀਆਂ ਹਨ, ਤਿੰਨ ਲੱਗਦੀਆਂ ਹਨ ਜਾਂ ਚਾਰ ਲੱਗਦੀਆਂ ਹਨ? ਈੜੀ ਦੇ ਨਾਲ, ਤਾਂ ਈੜੀ ਦੇ ਨਾਲ ਲੱਗਦੀਆਂ ਹਨ ਤਿੰਨ। ਠੀਕ ਹੈ, ਸਿਹਾਰੀ ਦੇ ਨਾਲ ਇੱਕ ਲੱਗਦੀ ਹੈ ਸਿਹਾਰੀ, ਬਿਹਾਰੀ ਤੇ ਇੱਕ ਲਾਂ। ਠੀਕ ਹੈ, ਸਿੰਗਲ ਵਾਲੀ ਜੋ ਹੁੰਦੀ ਹੈ ਉੱਪਰ ਲਾਂ, ਦੋ ਹੋਣ ਤਾਂ ਦੁਲਾਵਾਂ। ਠੀਕ ਹੈ, ਇਹਨਾਂ ਵਿੱਚੋਂ ਕਿਹੜਾ ਸ਼ਬਦ ਦੁੱਤ ਅੱਖਰ ਨਹੀਂ ਹੈ? ਦੁੱਤ ਅੱਖਰ ਕਿਹੜੇ ਹੁੰਦੇ ਹਨ? ਜਿਹੜੇ ਪੈਰ ਦੇ ਵਿੱਚ ਲੱਗਦੇ ਹਨ। ਠੀਕ ਹੈ, ਪੈਰ ਦੇ ਵਿੱਚ ਕਿੰਨੇ ਦੁੱਤ ਅੱਖਰ ਲੱਗਦੇ ਹਨ? ਤਿੰਨ। ਇੱਕ ਵੌਵਾ ਲੱਗਦਾ ਪੈਰ ਦੇ ਵਿੱਚ, ਇੱਕ ਹਾਹਾ ਲੱਗਦਾ ਤੇ ਇੱਕ ਲੱਗਦਾ ਹੈ ਰਾਰਾ। ਠੀਕ ਹੈ, ਇਹਨਾਂ ਨੂੰ ਬੋਲਦੇ ਆ ਦੁੱਤ ਅੱਖਰ। ਠੀਕ ਹੈ, ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਹੈ ਦੁੱਤ ਅੱਖਰ ਨਹੀਂ ਲੱਗਿਆ ਹੈ? ਪ੍ਰੇਮ ਦੇ ਨਾਲ ਪੱਪੇ ਦੇ ਪੈਰ 'ਚ ਵੀ ਰਾਰਾ ਹੈ, ਸਵੈਮਾਨ ਦੇ ਸੱਸੇ 'ਚ ਵੀ ਵੌਵਾ ਹੈ, ਜੜ ਵਿੱਚ ਹੈ ਹਾਹਾ ਤੇ ਨਜਾਇਜ਼ ਵਿੱਚ ਕੋਈ ਵੀ ਦੁੱਤ ਅੱਖਰ ਜਿਹੜਾ ਹੈ ਨਹੀਂ ਲੱਗਿਆ ਹੋਇਆ। ਠੀਕ ਹੈ, ਤਾਂ ਹੋ ਗਿਆ ਇਸ ਵਿੱਚ ਫੋਰਥ ਆਪਸ਼ਨ। ਠੀਕ ਹੈ, ਕੋਈ ਵੀ ਜਿਹੜਾ ਦੁੱਤ ਅੱਖਰ ਨਹੀਂ ਪ੍ਰਯੋਗ ਹੋਇਆ। ਹਾਂਜੀ, ਅੱਗੇ ਹੈ, ਦਸਾਂ ਲਗਾਂ ਵਿੱਚੋਂ ਕੁੱਲ ਕਿੰਨੀਆਂ ਨਾਲ ਬਿੰਦੀ ਲੱਗਦੀ ਹੈ? ਵੈਰੀ ਵੈਰੀ ਇੰਪੋਰਟੈਂਟ, ਪਹਿਲੇ ਵੀ ਇਹ master cadre ਪੇਪਰ ਦੇ ਵਿੱਚ ਪੁੱਛਿਆ ਜਾ ਚੁੱਕਿਆ ਪ੍ਰਸ਼ਨ। ਠੀਕ ਹੈ, ਤਾਂ ਦਸਾਂ ਲਗਾਂ ਵਿੱਚੋਂ ਕੁੱਲ ਕਿੰਨੀਆਂ ਲਗਾਂ ਨਾਲ ਬਿੰਦੀ ਲੱਗਦੀ ਹੈ? ਛੇ ਨਾਲ, ਚਾਰ ਨਾਲ, ਦਸ ਨਾਲ, ਅੱਠ ਨਾਲ। ਤਾਂ ਇਹ ਲੱਗਦੀ ਹੈ ਛੇ ਦੇ ਨਾਲ। ਠੀਕ ਹੈ, ਕੰਨੇ ਦੇ ਨਾਲ ਲੱਗਦੀ ਹੈ, ਬਿਹਾਰੀ ਦੇ ਨਾਲ ਲੱਗਦੀ ਹੈ, ਲਾਂ ਦੇ ਨਾਲ ਲੱਗਦੀ ਹੈ, ਹੋੜੇ ਤੇ ਕਨੋੜੇ ਦੇ ਨਾਲ ਬਿੰਦੀ ਲੱਗਦੀ ਹੈ। ਠੀਕ ਹੈ, ਹਾਂਜੀ, ਅੱਗੇ ਹੈ, ਪੰਜਾਬੀ ਭਾਸ਼ਾ ਦੀ ਵਰਣਮਾਲਾ ਦੇ ਕਿੰਨੇ ਵਰਗ ਹੁੰਦੇ ਹਨ? ਪੰਜਾਬੀ ਭਾਸ਼ਾ ਦੀ ਵਰਣਮਾਲਾ ਦੇ ਕਿੰਨੇ ਵਰਗ ਹੁੰਦੇ ਹਨ? ਠੀਕ ਹੈ, ਸੱਤ ਹੁੰਦੇ ਹਨ, ਅੱਠ ਹੁੰਦੇ ਹਨ, ਨੌ ਹੁੰਦੇ ਹਨ ਕਿ ਦਸ ਹੁੰਦੇ ਹਨ? ਠੀਕ ਹੈ, ਊੜੇ ਤੋਂ ਲੈ ਕੇ ਸੱਸੇ ਪੈਰੀ ਬਿੰਦੀ ਤੋਂ ਤੱਕ ਕਿੰਨੇ ਜਿਹੜੇ ਉਹਨਾਂ ਦੀਆਂ ਵਰਗਾਂ ਵਿੱਚ ਵੰਡੇ ਗਏ ਹਨ, ਲਾਈਨਾਂ ਉਹਨਾਂ ਦੀਆਂ ਕਿੰਨੀਆਂ ਹਨ? ਤਾਂ ਟੋਟਲ ਜਿਹੜੀਆਂ ਲਾਈਨਾਂ ਹਨ, ਵਰਗ ਹਨ, ਅੱਠ ਹਨ।
ਠੀਕ ਹੈ, ਇਹ ਯਾਦ ਰੱਖਣਾ, ਪੰਜਾਬੀ ਵਰਣਮਾਲਾ ਅੱਠ ਵਰਗ ਮਾਲਾ ਦੇ ਵਿੱਚ ਵੰਡਿਆ ਗਿਆ ਹੈ। ਪੰਜਾਬੀ ਭਾਸ਼ਾ ਦੀਆਂ ਧੁਨੀਆਂ ਦਾ ਵਰਗੀਕਰਨ ਕਿੰਨੇ ਭਾਗਾਂ ਵਿੱਚ ਕੀਤਾ ਗਿਆ ਹੈ? ਪੰਜਾਬੀ ਭਾਸ਼ਾ ਦੀਆਂ ਧੁਨੀਆਂ ਦਾ ਵਰਗੀਕਰਨ ਕਿੰਨੇ ਭਾਗਾਂ ਵਿੱਚ ਕੀਤਾ ਗਿਆ ਹੈ? ਤਿੰਨ, ਚਾਰ, ਪੰਜ ਜਾਂ ਦੋ? ਤਾਂ ਧੁਨੀਆਂ ਦੀ ਗੱਲ ਹੋ ਰਹੀ ਹੈ, ਠੀਕ ਹੈ, ਤੇ ਧੁਨੀਆਂ ਦਾ ਵਰਗੀਕਰਨ ਕੀਤਾ ਗਿਆ ਹੈ ਦੋ, ਦੋ ਭਾਗਾਂ ਦੇ ਵਿੱਚ ਕੀਤਾ ਗਿਆ ਹੈ। ਕਿਹੜੀਆਂ ਕਿਹੜੀਆਂ ਧੁਨੀਆਂ ਹਨ? ਖੰਡੀ ਤੇ ਅਖੰਡੀ, ਖੰਡੀ ਤੇ ਅਖੰਡੀ, ਠੀਕ ਹੈ, ਇਹ ਯਾਦ ਰੱਖਣਾ। ਖੰਡੀ ਧੁਨੀਆਂ ਵਿੱਚ ਸ਼ਾਮਿਲ ਹੁੰਦੇ ਹਨ ਸਵਰ, ਵਿਅੰਜਨ ਦੋਵੇਂ ਜਾਂ ਕੋਈ ਵੀ ਨਹੀਂ। ਤਾਂ ਖੰਡੀ ਧੁਨੀਆਂ ਦੇ ਵਿੱਚ ਸ਼ਾਮਿਲ ਹੁੰਦੇ ਹਨ ਸਵਰ ਤੇ ਵਿਅੰਜਨ ਦੋਨੇ ਹੀ ਹੁੰਦੇ ਹਨ ਸ਼ਾਮਿਲ, ਠੀਕ ਹੈ, ਖੰਡੀ ਧੁਨੀਆਂ ਦੇ। ਧੁਨੀ ਵਿਗਿਆਨ ਦੀਆਂ ਸ਼ਾਖਾਵਾਂ ਕਿਹੜੀਆਂ ਹਨ? ਧੁਨੀ ਵਿਗਿਆਨ ਦੀਆਂ ਸ਼ਾਖਾਵਾਂ ਕਿਹੜੀਆਂ ਹਨ? ਉਚਾਰਨੀ, ਸੰਚਾਰੀ, ਉਚਾਰਨ, ਖੰਡੀ ਧੁਨੀ ਜਾਂ ਅਖੰਡੀ? ਤਾਂ ਧੁਨੀ ਵਿਗਿਆਨ ਦੀਆਂ ਸ਼ਾਖਾਵਾਂ ਪੁੱਛੀਆਂ ਹਨ, ਉਚਾਰਨੀ ਤੇ ਸੰਚਾਰੀ ਦੋ ਧੁਨੀਆਂ ਸ਼ਾਖਾਵਾਂ ਹਨ। ਪੰਜਾਬੀ ਦੀਆਂ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਪੰਜਾਬੀ ਦੀਆਂ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਚਾਰ, ਦੋ, ਤਿੰਨ ਜਾਂ ਪੰਜ? ਤਾਂ ਇਹਨਾਂ ਨੂੰ ਵੰਡਿਆ ਗਿਆ ਹੈ ਤਿੰਨਾਂ ਦੇ ਵਿੱਚ, ਠੀਕ ਹੈ। ਪੰਜਾਬੀ ਦੀਆਂ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤੇ ਇਹਨਾਂ ਨੂੰ ਵੰਡਿਆ ਗਿਆ ਹੈ ਦੋ ਭਾਗਾਂ ਦੇ ਵਿੱਚ, ਠੀਕ ਹੈ, ਲਘੂ ਸਵਰ ਤੇ ਦੀਰਘ ਸਵਰ। ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਦੋ, ਠੀਕ ਹੈ, ਲਘੂ ਸਵਰ ਤੇ ਦੀਰਘ ਸਵਰ। ਹਾਂਜੀ, ਅੱਗੇ ਹੈ, ਧੁਨੀ ਵਿਉਂਤ ਦੇ ਭਾਗ ਕਿਹੜੇ ਹਨ? ਖੰਡੀ ਧੁਨੀ ਵਿਉਂਤ, ਅਖੰਡ ਖੰਡੀ ਧੁਨੀ, ਖੰਡੀ ਅਤੇ ਅਖੰਡੀ ਧੁਨੀ ਵਿਉਂਤ, ਖੰਡੀ ਧੁਨੀ ਵਿਉਂਤ, ਵਾਕ ਸਵਰ ਤੇ ਨਾਸਿਕਤਾ। ਤੇ ਧੁਨੀ ਵਿਉਂਤ ਦੇ ਭਾਗ ਹਨ ਖੰਡੀ ਅਤੇ ਅਖੰਡੀ ਧੁਨੀ ਵਿਉਂਤ। ਖੰਡੀ ਧੁਨੀ ਵਿਉਂਤ ਵਿੱਚ ਕੀ ਸ਼ਾਮਿਲ ਹੈ? ਸਵਰ ਅਤੇ ਅਰਧ ਸਵਰ, ਵਾਕ ਤੇ ਸਵਰ, ਸਵਰ ਤੇ ਨਾਸਿਕਤਾ, ਸਵਰ, ਵਿਅੰਜਨ ਅਤੇ ਅਰਧ ਸਵਰ, ਠੀਕ ਹੈ। ਤਾਂ ਇਸ ਦੇ ਵਿੱਚ ਸ਼ਾਮਿਲ ਹਨ ਖੰਡੀ ਧੁਨੀ ਵਿਉਂਤ ਵਿੱਚ ਸਵਰ, ਵਿਅੰਜਨ ਅਤੇ ਅਰਧ ਸਵਰ ਜਿਹੜੇ ਹਨ ਸ਼ਾਮਿਲ ਹੁੰਦੇ ਹਨ, ਠੀਕ ਹੈ। ਅਰਧ ਸਵਰ ਕਿਹੜੇ ਹਨ? ਯਈਆ ਤੇ ਵੋਵਾ, ਠੀਕ ਹੈ, ਉਹਨਾਂ ਨੂੰ ਅਰਧ ਸਵਰ ਬੋਲਦੇ ਹਨ। ਪੰਜਾਬੀ ਦੇ ਪ੍ਰਾਚੀਨ ਵਰਣਮਾਲਾ ਦੇ ਕਿੰਨੇ ਅੱਖਰ ਹਨ? ਪ੍ਰਾਚੀਨ ਪੁੱਛਿਆ, ਸਭ ਤੋਂ ਪਹਿਲੇ, ਠੀਕ ਹੈ, ਪੁਰਾਣੇ। ਹੁਣ ਤਾਂ ਇਕਤਾਲੀ ਹਨ, ਤਾਂ ਪ੍ਰਾਚੀਨ ਪੁੱਛੇ ਹਨ ਤਾਂ ਫਿਰ ਪੈਂਤੀ।
ਠੀਕ ਹੈ। ਪਹਿਲੇ ਜਿਹੜੀ ਸੀ ਵਰਣਮਾਲਾ ਪੰਜਾਬੀ ਦੀ ਪੈਂਤੀ ਅੱਖਰੀ ਸੀ, ਇਸ ਨੂੰ ਪੈਂਤੀ ਵੀ ਬੋਲਿਆ ਜਾਂਦਾ ਸੀ ਤੇ ਹੁਣ ਪਰ ਇਕਤਾਲੀ ਹਨ। ਆਧੁਨਿਕ ਪੰਜਾਬੀ ਵਰਣਮਾਲਾ ਦੇ ਕੁੱਲ ਕਿੰਨੇ ਅੱਖਰ ਹਨ? ਹੁਣ ਪੁੱਛਿਆ ਉਹਨਾਂ ਨੇ ਆਧੁਨਿਕ, ਠੀਕ ਹੈ, ਆਧੁਨਿਕ ਮਤਲਬ ਹੁਣ ਪੰਜਾਬੀ ਵਰਣਮਾਲਾ ਦੇ ਕੁੱਲ ਕਿੰਨੇ ਅੱਖਰ ਹਨ? ਪੈਂਤੀ, ਛੱਤੀ, ਚਾਲੀ ਤੇ ਇਕਤਾਲੀ। ਤਾਂ ਆਧੁਨਿਕ ਦੀ ਗੱਲ ਹੁੰਦੀ ਹੈ ਤਾਂ ਇਕਤਾਲੀ, ਠੀਕ ਹੈ। ਛੇ ਅੱਖਰ ਫਾਰਸੀ ਦੀ ਭਾਸ਼ਾ ਦੇ ਵਿੱਚੋਂ ਲਏ ਗਏ ਹਨ ਬਿੰਦੀ ਵਾਲੇ, ਠੀਕ ਹੈ। ਤੇ ਪੈਂਤੀ ਦੇ ਵਿੱਚ ਛੇ ਉਹਨਾਂ ਨੂੰ ਸ਼ਾਮਿਲ ਕੀਤਾ ਤੇ ਹੁਣ ਗਿਣਤੀ ਹੋ ਗਈ ਇਕਤਾਲੀ। ਤਾਂ ਪ੍ਰਾਚੀਨ ਵਰਣਮਾਲਾ ਦੇ ਪੁੱਛਣੇ ਆ ਤਾਂ ਪੈਂਤੀ, ਠੀਕ ਹੈ। ਹਾਂਜੀ, ਤਾਂ ਪ੍ਰਸ਼ਨ ਚੰਗੇ ਲੱਗੇ, ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਹਾਂਜੀ, ਤਾਂ ਬਹੁਤ ਬਹੁਤ ਧੰਨਵਾਦ ਜੀ ਆਪ ਦਾ।